AM Punjabi kahaniya ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਰੱਬ ਦੇ ਚਮਤਕਾਰ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਇਹ ਘਟਨਾ ਦਿੱਲੀ ਦੇ ਇੱਕ ਮਸ਼ਹੂਰ ਪ੍ਰਾਈਵੇਟ ਹਸਪਤਾਲ ਦੀ ਹੈ। ਲੋਕਾਂ ਦੀ ਸੋਚ ਕਿਸ ਹੱਦ ਤੱਕ ਗਿਰ ਰਹੀ ਹੈ। ਇਸੇ ਕਰਕੇ ਸਾਡਾ ਭਾਰਤ ਬਹੁਤ ਪਿੱਛੇ ਰਹਿ ਗਿਆ ਹੈ। ਜੇਕਰ ਲੋਕ ਕਿਸੇ ਦੀ ਮਦਦ ਕਰਦੇ ਹਨ ਤਾਂ ਉਹ ਉਸ ਵਿਅਕਤੀ ਨੂੰ ਨੋਚ ਖਾਂਦੇ ਹਨ। ਆਪਣੇ ਸਾਹਮਣੇ ਕਿਸੇ ਨੂੰ ਨਹੀਂ ਦੇਖ ਪਾਉਂਦੇ ਹਨ। 100 ਵਿੱਚੋਂ ਇੱਕ ਬੰਦਾ ਹੀ ਚੰਗਾ ਨਿਕਲਦਾ ਹੈ, ਜਿਸ ਦੀ ਬਦੌਲਤ ਇਹ ਦੁਨੀਆ ਚੱਲ ਰਹੀ ਹੈ। ਇੱਥੋਂ ਤੱਕ ਕਿ ਉਹ ਲੋਕਾਂ ਦੀ ਮਦਦ ਲਈ ਆਪਣਾ ਬਲੀਦਾਨ ਵੀ ਦਿੰਦੇ ਹਨ। ਦੌਲਤ ਬਾਰੇ ਕੀ? ਜੇ ਤੁਸੀਂ ਸਭ ਕੁਝ ਦੇਣ ਲਈ ਤਿਆਰ ਹੋ। ਮੇਰੀ ਮਾਂ ਵੀ ਅਜਿਹੇ ਲੋਕਾਂ ਵਿੱਚੋਂ ਇੱਕ ਸੀ। ਮੇਰੀ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ। ਜਿਸ ਸਮੇਂ ਮੇਰਾ ਮਨ ਬਹੁਤ ਦੁਖੀ ਸੀ, ਮੈਂ ਉੱਠਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇੰਜ ਲੱਗਾ ਜਿਵੇਂ ਕਿਸੇ ਨੇ ਮੇਰੇ ਸਾਰੇ ਸਰੀਰ ਨੂੰ ਜੰਜੀਰਾਂ ਨਾਲ ਕੱਸ ਕੇ ਬੰਨ੍ਹ ਦਿੱਤਾ ਹੋਵੇ। ਮੈਂ ਆਪਣੇ ਸਰੀਰ ਦਾ ਇੱਕ ਵੀ ਹਿੱਸਾ ਹਿਲਾਉਣ ਦੇ ਯੋਗ ਨਹੀਂ ਸੀ। ਮੇਰਾ ਸਾਰਾ ਸਰੀਰ ਪੂਰੀ ਤਰ੍ਹਾਂ ਸੁੰਨ ਹੋ ਗਿਆ ਸੀ। ਮੈਂ ਬਾਰ-ਬਾਰ ਕੋਸ਼ਿਸ਼ ਕੀਤੀ, ਪਰ ਮੇਰੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋ ਗਈਆਂ ਸਨ। ਮੈਂ ਆਪਣੇ ਸਰੀਰ ਦਾ ਕੋਈ ਵੀ ਹਿੱਸਾ ਹਿਲਾਉਣ ਤੋਂ ਅਸਮਰੱਥ ਸੀ। ਮੇਰੇ ਪੈਰ ਕੰਬ ਰਹੇ ਸਨ, ਮੇਰੀਆਂ ਲੱਤਾਂ ਕੰਬ ਰਹੀਆਂ ਸਨ, ਹਥੇਲੀ ਅਤੇ ਬਾਹਾਂ ਦਾ ਵੀ ਇਹੀ ਹਾਲ ਸੀ। ਪਰ ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਆਪਣੇ ਆਪ ਨੂੰ ਬੇਵੱਸ ਹਾਲਤ ਵਿੱਚ ਨਹੀਂ ਦੇਖਣਾ ਚਾਹੁੰਦਾ ਸੀ, ਪਰ ਮੈਂ ਅਜਿਹਾ ਕਰਨ ਵਿੱਚ ਅਸਫਲ ਰਿਹਾ। ਮੇਰੇ ਹੱਥ ਇਸ ਤਰ੍ਹਾਂ ਭਾਰੀ ਹੋ ਰਹੇ ਸਨ ਜਿਵੇਂ ਕਿਸੇ ਨੇ ਉਹਨਾਂ 'ਤੇ ਕੋਈ ਭਾਰ ਪਾ ਦਿੱਤਾ ਹੋਵੇ, ਜਿਸ ਕਾਰਨ ਉਹ ਖੁੱਲ੍ਹਣ ਦੇ ਯੋਗ ਨਹੀਂ ਸਨ। ਮੈਂ ਕਾਫੀ ਦੇਰ ਤੱਕ ਆਪਣੇ ਆਪ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਰਹੀ। ਮੈਂ ਕਾਫੀ ਦੇਰ ਤੱਕ ਆਪਣੇ ਆਪ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਕਾਫੀ ਦੇਰ ਬਾਅਦ ਆਖਰ ਮੈਂ ਥੱਕ ਕੇ ਬੈਠ ਗਿਆ। ਮੇਰੀਆਂ ਅੱਖਾਂ ਵਿੱਚੋਂ ਹੰਝੂ ਨਿਕਲਦੇ ਹੋਏ ਮੇਰੇ ਕੰਨਾਂ ਦੇ ਕੋਲ ਦੀ ਲੰਘ ਕੇ ਸਿਰਹਾਣੇ ਉੱਤੇ ਪੈ ਰਹੇ ਸਨ। ਪਤਾ ਨਹੀਂ ਮੈਂ ਇੰਨਾ ਬੇਵੱਸ ਕਿਉਂ ਸੀ। ਮੈਂ ਹੱਥ ਹਿਲਾਉਣ ਤੋਂ ਵੀ ਬੇਵੱਸ ਸੀ। ਮੈਨੂੰ ਕੁਝ ਯਾਦ ਨਹੀਂ ਸੀ ਮੈਂ ਕੌਣ ਹਾਂ। ਮੈਂ ਆਪਣੇ ਦਿਮਾਗ 'ਤੇ ਬਹੁਤ ਜ਼ੋਰ ਪਾ ਰਿਹਾ ਸੀ, ਪਰ ਮੈਨੂੰ ਕੁਝ ਯਾਦ ਨਹੀਂ ਸੀ। ਉਦੋਂ ਹੀ ਮੈਂ ਆਪਣੇ ਕੰਨਾਂ ਨਾਲ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਸੁਣੀ। ਫੇਰ ਕੋਈ ਹੌਲੀ-ਹੌਲੀ ਚੱਲਦਾ ਮੇਰੇ ਕੋਲ ਆ ਗਿਆ। ਮੈਂ ਅੱਖਾਂ ਖੋਲ੍ਹ ਕੇ ਉਸ ਨੂੰ ਦੇਖਣਾ ਚਾਹੁੰਦਾ ਸੀ। ਹੁਣ ਮੈਂ ਉਸ ਨੂੰ ਬੁਲਾਉਣਾ ਚਾਹੁੰਦਾ ਸੀ, ਪਰ ਮੈਂ ਇਹਨਾਂ ਵਿੱਚੋਂ ਇੱਕ ਵੀ ਕੰਮ ਨਹੀਂ ਕਰ ਸਕਿਆ। ਉਸ ਸਮੇਂ ਮੇਰੀ ਇੱਕ ਹੀ ਉਂਗਲੀ ਹਿੱਲ ਜਾਂਦੀ। ਮੇਰੀਆਂ ਅੱਖਾਂ ਵਿੱਚੋਂ ਫੇਰ ਹੰਝੂ ਵਹਿਣ ਲੱਗ ਪਏ। ਫੇਰ ਮੈਂ ਆਪਣੇ ਨੇੜੇ ਕਿਸੇ ਦੇ ਚੀਕਣ ਦੀ ਆਵਾਜ਼ ਸੁਣੀ। ਡਾਕਟਰ ਸਾਹਿਬ ਨੇ ਆ ਕੇ ਦੇਖਿਆ ਤਾਂ ਮਰੀਜ਼ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਪੈਰਾਂ ਦੀ ਭਾਰੀ ਆਵਾਜ਼ ਦੇ ਨਾਲ-ਨਾਲ ਕਈ ਲੋਕਾਂ ਦੇ ਬੋਲਣ ਦੀ ਆਵਾਜ਼ ਵੀ ਸੁਣਾਈ ਦਿੱਤੀ। ਫੇਰ ਕਿਸੇ ਨੇ ਮੇਰੀ ਨਬਜ਼ ਚੈੱਕ ਕੀਤੀ। ਮੇਰੇ ਦਿਲ ਦੀ ਧੜਕਣ ਦੀ ਜਾਂਚ ਕੀਤੀ ਗਈ। ਫੇਰ ਮੈਨੂੰ ਆਪਣੀ ਬਾਂਹ ਵਿੱਚੋਂ ਸੂਈ ਨਿਕਲਦੀ ਮਹਿਸੂਸ ਹੋਈ। ਮੈਂ ਫੇਰ ਬੇਹੋਸ਼ ਹੋ ਗਿਆ।
ਜਦੋਂ ਮੈਨੂੰ ਦੁਬਾਰਾ ਹੋਸ਼ ਆਈ ਤਾਂ ਕਮਰੇ ਵਿੱਚ ਪੂਰੀ ਤਰ੍ਹਾਂ ਸੰਨਾਟਾ ਛਾ ਗਿਆ। ਮੌਤ ਦਾ ਪਛਤਾਵਾ ਮੰਡਰਾ ਰਿਹਾ ਸੀ। ਕੁਝ ਦੇਰ ਬਾਅਦ ਮੈਂ ਆਪਣੇ ਮੱਥੇ 'ਤੇ ਕਿਸੇ ਦੇ ਹੱਥ ਦੀ ਛੋਹ ਮਹਿਸੂਸ ਕੀਤੀ। ਨਾਲ ਹੀ ਕਿਸੇ ਦੀ ਆਵਾਜ਼ ਆਈ, "ਡਾਕਟਰ ਸਾਹਿਬ, ਜੋ ਅੱਜ ਹੋਇਆ ਹੈ ਉਹ ਦੁਬਾਰਾ ਨਹੀਂ ਵਾਪਰਨਾ ਚਾਹੀਦਾ। ਅਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਰੋਕਣਾ ਹੈ।" ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ ਕਿ ਨਰਸ ਨੇ ਮੈਨੂੰ ਸਹੀ ਸਮੇਂ 'ਤੇ ਸੂਚਿਤ ਕੀਤਾ। ਜੇਕਰ ਅੱਜ ਕਰਨ ਨੂੰ ਹੋਸ਼ ਆ ਗਿਆ ਹੁੰਦਾ ਤਾਂ ਪਤਾ ਨਹੀਂ ਕੀ ਹੋ ਸਕਦਾ ਸੀ। ਅਸੀਂ ਆਪਣੀ ਨੌਕਰੀ ਤੋਂ ਹੱਥ ਧੋ ਲੈਣਾ ਸੀ ਅਤੇ ਇਸ ਦੇ ਨਾਲ-ਨਾਲ ਸਾਨੂੰ ਆਪਣੀ ਇੱਜ਼ਤ ਦੀ ਵੀ ਅਰਥੀ ਚੱਕਣੀ ਪੈਣੀ ਸੀ। ਕੀ ਤੁਸੀਂ ਚਾਹੁੰਦੇ ਹੋ? ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆਉਣ ਦਾ ਮਤਲਬ। ਚਿੰਤਾ ਕਰਨ ਦੀ ਕੀ ਗੱਲ ਹੈ? ਮੈਂ ਵੀ ਤੈਨੂੰ ਕਿਹਾ ਸੀ ਕਿ ਉਸ ਦਾ ਖਿਆਲ ਰੱਖੋ, ਪਰ ਫਿਰ ਵੀ ਤੂੰ ਮੇਰੀ ਗੱਲ ਵੱਲ ਧਿਆਨ ਨਹੀਂ ਦਿੱਤਾ। ਇਹ ਤੁਹਾਡੀ ਲਾਪਰਵਾਹੀ ਦਾ ਨਤੀਜਾ ਹੈ। ਹਾਲਾਤ ਇੱਥੋਂ ਤੱਕ ਆ ਗਏ ਸਨ। ਮੈਨੂੰ ਤੁਹਾਡੇ ਤੋਂ ਅਜਿਹੀ ਲਾਪਰਵਾਹੀ ਦੀ ਉਮੀਦ ਬਿਲਕੁਲ ਨਹੀਂ ਸੀ। ਖੈਰ, ਹੁਣ ਤੋਂ ਤੁਹਾਨੂੰ ਉਸ ਦੀ ਬਹੁਤ ਚੰਗੀ ਦੇਖਭਾਲ ਕਰਨੀ ਪਵੇਗੀ। ਤੁਹਾਨੂੰ ਹਰ ਘੰਟੇ ਬਾਅਦ ਆ ਕੇ ਜਾਂਚ ਕਰਨੀ ਪਵੇਗੀ। ਆਉਣ ਵਾਲੇ ਸਮੇਂ ਵਿੱਚ ਮੈਂ ਤੁਹਾਡੀ ਕੋਈ ਵੀ ਲਾਪਰਵਾਹੀ ਬਰਦਾਸ਼ਤ ਨਹੀਂ ਕਰਾਂਗਾ ਅਤੇ ਸਭ ਤੋਂ ਪਹਿਲਾਂ ਉਸ ਵਾਰਡ ਬੁਆਏ ਦੀ ਡਿਊਟੀ ਲਗਵਾ ਕੇ ਉਸ ਦਾ ਚਿਹਰਾ ਬਦਲਿਆ ਜਾਵੇਗਾ। ਇਸ ਦਾ ਇੰਤਜ਼ਾਮ ਕੀਤਾ ਜਾਵੇ, ਜਿਸ ਤੋਂ ਬਾਅਦ ਵਾਰਡ ਬੁਆਏ ਇਸ ਹਸਪਤਾਲ ਦੇ ਅੰਦਰ ਨਹੀਂ ਦਿਖਾਈ ਦੇਵੇਗਾ। ਆਪਣੇ ਨਜ਼ਦੀਕੀਆਂ ਨੂੰ ਛੱਡ ਦਿਓ। ਇਹ ਸਭ ਕਹਿ ਕੇ ਉਹ ਉੱਠ ਕੇ ਬਾਹਰ ਚਲਾ ਗਿਆ। ਇਹ ਅੰਦਾਜ਼ ਮੇਰੇ ਤੋਂ ਦੂਰ ਜਾਂਦੇ ਕਦਮਾਂ ਦੀ ਆਵਾਜ਼ ਅਤੇ ਦਰਵਾਜ਼ਾ ਖੁੱਲ੍ਹਣ ਅਤੇ ਬੰਦ ਹੋਣ ਦੀ ਆਵਾਜ਼ ਸੁਣ ਕੇ ਲਗਾਇਆ ਗਿਆ ਸੀ। ਮੈਂ ਖੁੱਲ੍ਹਣ ਅਤੇ ਬੰਦ ਹੋਣ ਦੀ ਆਵਾਜ਼ ਸੁਣ ਕੇ ਮੈਂ ਸਮਝ ਨਹੀਂ ਸਕਿਆ ਕਿ ਇਹ ਲੋਕ ਕੌਣ ਹਨ, ਕੀ ਮੇਰੇ ਕੋਈ ਜਾਣੂ ਹਨ ਜਾਂ ਮੇਰੇ ਦੁਸ਼ਮਣ। ਉਹ ਮੈਨੂੰ ਹੋਸ਼ ਵਿੱਚ ਕਿਉਂ ਨਹੀਂ ਲਿਆਉਣ ਦੇ ਰਹੇ ਸੀ? ਭਾਵੇਂ ਮੈਂ ਸਭ ਕੁਝ ਸੁਣ ਰਿਹਾ ਸੀ ਅਤੇ ਮਹਿਸੂਸ ਕਰ ਰਿਹਾ ਸੀ। ਜੇ ਇਹ ਲੋਕ ਮੇਰੇ ਦੁਸ਼ਮਣ ਹੈ ਤਾਂ ਮੇਰੀ ਇੰਨੀ ਦੇਖਭਾਲ ਕਿਉਂ ਕਰ ਰਹੇ ਸੀ? ਉਹ ਮੇਰਾ ਇੰਨਾ ਖਿਆਲ ਕਿਉਂ ਰੱਖ ਰਹੇ ਸੀ? ਮੈਂ ਉਹਨਾਂ ਲੋਕਾਂ ਬਾਰੇ ਕੁਝ ਵੀ ਅੰਦਾਜ਼ਾ ਨਹੀਂ ਲਗਾ ਸਕਿਆ। ਉਸ ਸਮੇਂ ਵੀ ਮੈਂ ਆਪਣੀਆਂ ਅੱਖਾਂ ਖੋਲ੍ਹਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਸਫਲ ਨਹੀਂ ਹੋ ਸਕਿਆ। ਬਸ ਉੱਥੇ ਬੇਜਾਨ ਪਿਆ ਰਿਹਾ। ਪਤਾ ਨਹੀਂ ਕਿੰਨੇ ਘੰਟੇ ਬੀਤ ਗਏ ਸਨ, ਜਦੋਂ ਇੱਕ ਵਾਰ ਫਿਰ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ। ਉਹ ਕਦਮ ਮੇਰੇ ਨੇੜੇ ਆ ਰਹੇ ਸਨ। ਫਿਰ ਕਿਸੇ ਨੇ ਆ ਕੇ ਮੇਰੇ ਮੂੰਹ ਅਤੇ ਹੱਥਾਂ ਨੂੰ ਗਿੱਲੇ ਕੱਪੜੇ ਨਾਲ ਸਾਫ਼ ਕੀਤਾ। ਨਾਲ ਹੀ ਉਹ ਕਹਿ ਰਿਹਾ ਸੀ ਕਿ ਇੰਨੇ ਖੂਬਸੂਰਤ ਲੋਕ ਇੰਨੀ ਮਾੜੀ ਕਿਸਮਤ ਲੈ ਕੇ ਕਿਉਂ ਆਉਂਦੇ ਹਨ? ਇਹ ਬਹੁਤ ਸੋਹਣਾ ਤੇ ਜਵਾਨ ਮੁੰਡਾ ਹੈ, ਪਤਾ ਨਹੀਂ ਉਸ ਨੂੰ ਕੀ ਹੋ ਗਿਆ ਹੈ। ਉਹ ਕਹਿ ਰਹੇ ਸਨ ਕਿ ਉਹ ਪਿਛਲੇ 14 ਸਾਲਾਂ ਤੋਂ ਕੋਮਾ ਵਿੱਚ ਹਨ। ਉਸ ਦੇ ਮੂੰਹੋਂ ਨਿਕਲੇ ਇਹ ਸ਼ਬਦ ਮੇਰੇ ਉੱਤੇ ਬਿਜਲੀ ਵਾਂਗੂ ਡਿੱਗ ਪਏ। ਮੈਂ ਪਿਛਲੇ 14 ਸਾਲਾਂ ਤੋਂ ਕੋਮਾ ਵਿੱਚ ਸੀ। ਇਸ ਦਾ ਕੀ ਮਤਲਬ ਸੀ? ਮੈਂ 14 ਸਾਲਾਂ ਤੋਂ ਬੇਜਾਨ ਸੀ ਅਤੇ ਕੋਮਾ ਵਿੱਚ ਸੀ। ਮੇਰੇ ਦਿਲ ਦੀ ਧੜਕਣ ਤੇਜ਼ੀ ਨਾਲ ਵਧਣ ਲੱਗੀ ਅਤੇ ਮੈਨੂੰ ਸਾਹ ਦੀ ਕਮੀ ਮਹਿਸੂਸ ਹੋ ਰਹੀ ਸੀ। ਉਦੋਂ ਉਸ ਵਾਰਡ ਦੇ ਮੁੰਡੇ ਨੇ ਮੈਨੂੰ ਇਸ ਤਰ੍ਹਾਂ ਦੇਖ ਕੇ ਉਸ ਨੇ ਕਿਸੇ ਨੂੰ ਬੁਲਾਇਆ ਸੀ।
ਸਿਰਫ 5 ਮਿੰਟ ਬਾਅਦ ਉਹ ਆਦਮੀਆਂ ਦੀ ਕਾਲ ਆਈ। ਕਿਸੇ ਦੀ ਆਵਾਜ਼ ਸੁਣਾਈ ਦਿੱਤੀ ਜੋ ਜਲਦੀ-ਜਲਦੀ ਨਰਸ ਨੂੰ ਕੁਝ ਸਮਝਾ ਰਿਹਾ ਸੀ। ਇਸ ਦੇ ਨਾਲ ਹੀ ਮੇਰਾ ਚੈੱਕਅਪ ਵੀ ਕੀਤਾ ਜਾ ਰਿਹਾ ਸੀ। ਕੱਲ੍ਹ ਦੀ ਤਰ੍ਹਾਂ ਉਸ ਨੇ ਮੈਨੂੰ ਟੀਕਾ ਲਗਾਇਆ ਤੇ ਮੈਂ ਫਿਰ ਬੇਹੋਸ਼ ਹੋ ਗਿਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਦੇਖਣਾ ਚਾਹੁੰਦਾ ਸੀ ਕਿ ਇਹ ਕੌਣ ਲੋਕ ਸਨ ਜੋ ਮੈਨੂੰ ਠੀਕ ਹੋਣ ਦੇ ਬਾਵਜੂਦ ਵੀ ਠੀਕ ਨਹੀਂ ਹੋਣ ਦੇ ਰਹੇ ਸਨ। ਮੈਂ ਆਪਣੀਆਂ ਅੱਖਾਂ ਨਹੀਂ ਖੋਲ੍ਹ ਸਕਿਆ। ਉਹ ਮੈਨੂੰ ਵਾਰ-ਵਾਰ ਬੇਹੋਸ਼ੀ ਦੇ ਟੀਕੇ ਕਿਉਂ ਲਗਾਉਂਦੇ ਰਹਿੰਦੇ ਹਨ? ਮੈਂ ਇੱਥੇ ਹਸਪਤਾਲ ਵਿੱਚ ਕਿਉਂ ਹਾਂ? ਮੇਰੇ ਨਾਲ ਅਜਿਹਾ ਕੀ ਹੋਇਆ ਹੈ ਕਿ ਮੈਂ ਕੋਮਾ ਵਿੱਚ ਚਲਾ ਗਿਆ? ਮੇਰੀ ਪੂਰੀ ਕੋਸ਼ਿਸ਼ ਦੇ ਬਾਵਜੂਦ ਮੈਨੂੰ ਕੁਝ ਯਾਦ ਨਹੀਂ ਸੀ। ਕੱਲ੍ਹ ਦੀਆਂ ਦੋ ਆਵਾਜ਼ਾਂ ਅਜੇ ਵੀ ਸੁਣਾਈ ਦਿੰਦੀਆਂ ਸਨ। ਮੇਰੀ ਸੁਧਰਦੀ ਹਾਲਤ ਦੇਖ ਕੇ ਉਹ ਦੋਵੇਂ ਅਜੇ ਵੀ ਫਿਕਰਮੰਦ ਹੋ ਰਹੇ ਸਨ। ਪਤਾ ਨਹੀਂ ਉਹ ਕਿਉਂ ਡਰ ਰਹੇ ਸਨ, ਉਹਨਾਂ ਨੇ ਕੀ ਕੀਤਾ ਸੀ? ਮੇਰੇ ਠੀਕ ਹੋਣ ਤੋਂ ਬਾਅਦ ਵੀ ਉਹ ਮੈਨੂੰ ਠੀਕ ਨਹੀਂ ਹੋਣ ਦੇ ਰਹੇ ਸਨ। ਉਹ ਕਿਹੜੀ ਚੀਜ਼ ਸੀ ਜਿਸ ਨੂੰ ਉਹ ਡਾਕਟਰ ਸਮਝ ਕੇ ਵੀ ਨਹੀਂ ਸੋਚ ਰਿਹਾ ਸੀ, ਕਿਉਂਕਿ ਡਾਕਟਰ ਦਾ ਪਹਿਲਾ ਫਰਜ਼ ਮਰੀਜ਼ਾਂ ਦੀ ਜਾਨ ਬਚਾਉਣਾ ਹੁੰਦਾ ਹੈ, ਪਰ ਉਹ ਕੁਝ ਹੋਰ ਹੀ ਕਰ ਰਹੇ ਸਨ। ਦੋਵੇਂ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ। ਅਣਜਾਣ ਮੈਂ ਉਸ ਦਾ ਹਰ ਸ਼ਬਦ ਸੁਣ ਰਿਹਾ ਸੀ। ਹੁਣ ਮੈਨੂੰ ਹਰ ਵੇਲੇ ਇੰਤਜ਼ਾਰ ਕਰਨਾ ਪੈਂਦਾ ਸੀ ਕਿ ਉਹ ਕਦੋਂ ਆਵੇਗਾ, ਕਦੋਂ ਉਹ ਗੱਲ ਕਰੇਗਾ ਅਤੇ ਮੈਂ ਉਸ ਦੀ ਗੱਲ ਸੁਣ ਕੇ ਆਪਣੇ ਬਾਰੇ ਕੁਝ ਪਤਾ ਕਰ ਸਕਾਂਗਾ, ਕਿਉਂਕਿ ਹੁਣ ਇਹੀ ਇੱਕ ਰਸਤਾ ਸੀ ਜਿਸ ਰਾਹੀਂ ਮੈਂ ਆਪਣੀ ਪਛਾਣ ਕਰ ਸਕਦਾ ਸੀ। ਇਹਨਾਂ ਦੋਹਾਂ ਬੰਦਿਆਂ ਦੀਆਂ ਗੱਲਾਂ ਸੁਣ ਕੇ ਅਜਿਹਾ ਹੀ ਮਹਿਸੂਸ ਹੋਇਆ, ਉਹ ਮੇਰੇ ਬਾਰੇ ਸਭ ਕੁਝ ਚੰਗੀ ਤਰ੍ਹਾਂ ਜਾਣਦਾ ਹੈ। ਹੁਣ ਮੈਨੂੰ ਆਪਣੀ ਪਛਾਣ ਜਲਦੀ ਤੋਂ ਜਲਦੀ ਜਾਣਨੀ ਸੀ। ਮੈਂ ਸੋਚਿਆ ਸੀ, ਅੱਜ ਤੋਂ ਬਾਅਦ ਮੈਂ ਕਿਸੇ ਦੇ ਸਾਹਮਣੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰਾਂਗਾ, ਕਿਉਂਕਿ ਇਸ ਵਿੱਚ ਕੋਈ ਲਾਭ ਨਹੀਂ ਸੀ, ਇਸ ਦੇ ਉਲਟ ਨੁਕਸਾਨ ਹੋਇਆ। ਜੇਕਰ ਉਹਨਾਂ ਲੋਕਾਂ ਨੂੰ ਮੇਰੇ ਠੀਕ ਹੋਣ ਦੀ ਥੋੜ੍ਹੀ ਜਿਹੀ ਵੀ ਜਾਣਕਾਰੀ ਹੁੰਦੀ ਤਾਂ ਉਹ ਮੈਨੂੰ ਕੋਈ ਨਾ ਕੋਈ ਟੀਕਾ ਲਗਾ ਕੇ ਬੇਹੋਸ਼ ਕਰ ਦਿੰਦੇ। ਮੈਂ ਵੱਧ ਤੋਂ ਵੱਧ ਹੋਸ਼ ਵਿੱਚ ਰਹਿਣਾ ਚਾਹੁੰਦਾ ਸੀ। ਉਹਨਾਂ ਆਦਮੀਆਂ ਅਤੇ ਉਸ ਨਰਸ ਤੋਂ ਇਲਾਵਾ ਕਿਸੇ ਨੂੰ ਮੇਰੇ ਕਮਰੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਸੀ। ਮੈਂ ਹੁਣ ਉਹਨਾਂ ਆਦਮੀਆਂ ਤੋਂ ਡਰਦਾ ਨਹੀਂ ਸੀ, ਕਿਉਂਕਿ ਮੈਂ ਜਾਣਦਾ ਸੀ ਕਿ ਉਹ ਮੈਨੂੰ ਨਹੀਂ ਮਾਰਨਗੇ। ਜੇਕਰ ਉਸ ਨੂੰ ਮਾਰਨਾ ਹੀ ਚਾਹੁੰਦੇ ਤਾਂ ਉਹ 15 ਸਾਲ ਤੱਕ ਕੋਮਾ ਵਿੱਚ ਨਾ ਰੱਖਿਆ ਜਾਂਦਾ। ਜਾਨ ਲੈਣ ਦੇ ਕਈ ਤਰੀਕੇ ਹਨ। ਮੈਨੂੰ ਦਵਾਈਆਂ ਦੀ ਭਾਰੀ ਖੁਰਾਕ ਦੇ ਦਿੱਤੀ। ਉਹ ਸੋਚਦੇ ਹੋਣਗੇ ਕਿ ਉਹ ਹੌਲੀ-ਹੌਲੀ ਮਰ ਜਾਵੇਗਾ ਅਤੇ ਕਿਸੇ ਨੂੰ ਪਤਾ ਨਹੀਂ ਚੱਲੇਗਾ। ਉਹ ਯਕੀਨੀ ਤੌਰ 'ਤੇ ਹੁਣ ਤੱਕ ਮੇਰੀ ਕਹਾਣੀ ਖਤਮ ਕਰ ਚੁੱਕਾ ਹੋਵੇਗਾ। ਉਸ ਦੀਆਂ ਅੱਖਾਂ ਵਿੱਚੋਂ ਕੋਈ ਹੰਝੂ ਨਹੀਂ ਨਿਕਲਿਆ। ਉਸ ਦੀਆਂ ਅੱਖਾਂ 'ਚੋਂ ਬੂੰਦਾਂ ਟਪਕ ਰਹੀਆਂ ਸਨ ਅਤੇ ਵਾਰਡ ਬੁਆਏ ਨੇ ਉਹਨਾਂ ਨੂੰ ਹੰਝੂ ਸਮਝ ਲਿਆ। ਜੇਕਰ ਅਜਿਹੀ ਕੋਈ ਗੱਲ ਹੁੰਦੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਅਤੇ ਕਿਹਾ ਹੁੰਦਾ ਕਿ ਮੇਰੀ ਰਿਕਵਰੀ ਬਾਰੇ ਕਹਾਣੀ ਬਿਲਕੁਲ ਝੂਠ ਹੈ। ਮੇਰੀ ਠੀਕ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਮੈਂ ਬਿਲਕੁਲ ਪਹਿਲਾਂ ਵਾਂਗ ਹੀ ਹਾਂ। ਉਸ ਆਦਮੀ ਦੇ ਅਜਿਹੇ ਸ਼ਬਦ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ।
ਮੈਂ ਲਾਸ਼ ਵਾਂਗ ਸਾਹ ਲੈ ਰਿਹਾ ਸੀ। ਉਹ ਸਭ ਕੁਝ ਜੋ ਉਸ ਨੇ ਮੇਰੇ ਬਾਰੇ ਕਿਹਾ, ਸਭ ਕੁਝ ਝੂਠ ਸੀ। ਫਿਰ ਮੈਂ ਆਪਣੇ ਗਲੇ 'ਤੇ ਕਿਸੇ ਦੇ ਹੱਥ ਦਾ ਦਬਾਅ ਮਹਿਸੂਸ ਕੀਤਾ। ਉਸ ਦੇ ਹੱਥੋਂ ਇੱਕ ਨਫ਼ਰਤ ਭਰੀ ਚੀਕ ਸੁਣਾਈ ਦਿੱਤੀ, ਜਿਸ ਨੇ ਇੱਕ ਪਲ ਵਿੱਚ ਉਸ ਨੂੰ ਪਛਾਣ ਲਿਆ। ਮੈਨੂੰ ਆਪਣੇ ਅਤੀਤ ਦਾ ਹਰ ਪਲ ਯਾਦ ਆਉਣ ਲੱਗਾ। ਮੈਂ ਇੱਕ ਝਟਕੇ ਨਾਲ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਇੱਕ ਮਿੰਟ ਦੇ ਅੰਦਰ ਉਸ ਕਮੀਨੇ ਨੂੰ ਮੇਰੇ ਤੋਂ ਦੂਰ ਧੱਕਣ ਲਈ ਆਪਣੀ ਪੂਰੀ ਤਾਕਤ ਲਗਾ ਦਿੱਤੀ। ਮੈਨੂੰ ਹੋਸ਼ ਵਿੱਚ ਆਉਂਦਿਆਂ ਦੇਖ ਕੇ ਕਮਰੇ ਵਿੱਚ ਮੌਜੂਦ ਤਿੰਨ ਕੌਮੀ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਿਆ ਅਤੇ ਪਛਾਣ ਲਿਆ। ਮੇਰਾ ਸਰੀਰ ਹੁਣ ਕੰਮ ਕਰਨ ਲੱਗ ਪਿਆ ਸੀ। ਮੈਂ ਝੱਟ ਉੱਠ ਗਿਆ, ਪਰ ਅਜਿਹਾ ਕਰਨ ਨਾਲ ਮੇਰੇ ਸਾਰੇ ਸਰੀਰ ਵਿੱਚ ਦਰਦ ਦੀ ਲਹਿਰ ਪੈਦਾ ਹੋ ਗਈ, ਪਰ ਫੇਰ ਵੀ ਮੈਨੂੰ ਹਿੰਮਤ ਕਰਨੀ ਪਈ। ਮੈਨੂੰ ਹੋਸ਼ ਵਿੱਚ ਦੇਖ ਕੇ ਉਹ ਤਿੰਨੇ ਮੇਰੇ ਵੱਲ ਭੱਜੇ, ਜਿਨ੍ਹਾਂ ਨੂੰ ਮੈਂ ਮੇਰੇ ਤੋਂ ਦੂਰ ਧੱਕ ਦਿੱਤਾ। ਹੁਣ ਉਹ ਮੇਰੇ ਵੱਲ ਵੱਡੀਆਂ ਅੱਖਾਂ ਨਾਲ ਦੇਖ ਰਹੇ ਸੀ। ਜਿਵੇਂ ਹੀ ਉਸ ਦੀ ਨਜ਼ਰ ਉਹਨਾਂ ਹੋਰ ਬੰਦਿਆਂ 'ਤੇ ਪਈ ਜੋ ਖਤਰਨਾਕ ਲੱਗ ਰਹੇ ਸਨ ਅਤੇ ਮੇਰੇ ਵੱਲ ਵਧ ਰਹੇ ਸਨ, ਉਹ ਤੁਰੰਤ ਕਮਰੇ ਤੋਂ ਬਾਹਰ ਭੱਜ ਗਏ। ਇੱਕ ਆਦਮੀ ਤੇਜ਼ੀ ਨਾਲ ਉਸ ਦੇ ਪਿੱਛੇ ਭੱਜਿਆ, ਜਦੋਂ ਕਿ ਦੂਜੇ ਨੂੰ ਮੈਂ ਪੁਲਿਸ ਨੂੰ ਬੁਲਾਉਣ ਲਈ ਕਿਹਾ। ਇੱਕ ਮਿੰਟ, ਮੈਂ ਵੀ ਪਹਿਲਾਂ ਪੁਲਿਸ ਨੂੰ ਕਾਲ ਕਰਨ ਲਈ ਕਿਹਾ ਸੀ, ਕਿਉਂਕਿ ਜੋ ਵੀ ਹੋਇਆ ਸੀ ਬਹੁਤ ਜ਼ਿਆਦਾ ਸੀ। ਹੁਣ ਮੈਂ ਉਸ ਆਦਮੀ ਨੂੰ ਬਹੁਤੀ ਛੋਟ ਨਹੀਂ ਦੇ ਸਕਦਾ ਸੀ। ਇਸ ਤੋਂ ਪਹਿਲਾਂ ਵੀ ਇੱਕ ਵਾਰ ਮੈਂ ਉਸ 'ਤੇ ਭਰੋਸਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਸੀ, ਜਿਸ ਕਾਰਨ ਮੇਰੀ ਇਹ ਹਾਲਤ ਹੋਈ ਸੀ। ਕੁਝ ਹੀ ਦੇਰ ਵਿੱਚ ਪੂਰੇ ਹਸਪਤਾਲ ਵਿੱਚ ਭੱਜ ਦੌੜ ਮੱਚ ਗਈ। ਹੁਣ ਮੇਰੀ ਸਾਰੀ ਕਹਾਣੀ ਮੇਰੇ ਆਪਣੇ ਸ਼ਬਦਾਂ ਵਿੱਚ ਸੁਣੋ। ਮੇਰਾ ਨਾਮ ਸੁਖ ਸੀ। ਮੇਰੀ ਉਮਰ 30 ਸਾਲ ਸੀ। ਮੈਂ ਇੱਕ ਚੰਗੇ ਅਤੇ ਪੜ੍ਹੇ ਲਿਖੇ ਅਮੀਰ ਪਰਿਵਾਰ ਵਿੱਚ ਪੈਦਾ ਹੋਇਆ ਸੀ। ਮੇਰੀ ਮਾਂ ਇੱਕ ਕਰੋੜਪਤੀ ਔਰਤ ਸੀ। ਸ਼ਹਿਰ ਵਿੱਚ ਆਪਣਾ ਇੱਕ ਨਿੱਜੀ ਕਲੀਨਿਕ ਸੀ, ਜਿਸ ਵਿੱਚ ਲੋਕਾਂ ਦਾ ਮੁਫਤ ਇਲਾਜ ਕੀਤਾ ਜਾਂਦਾ ਸੀ। ਮੇਰੀ ਮਾਂ ਬਹੁਤ ਚੰਗੀ ਦਿਆਲੂ ਔਰਤ ਸੀ, ਜੋ ਬਿਨਾਂ ਕਿਸੇ ਕਾਰਨ ਲੋਕਾਂ ਦੀ ਮਦਦ ਕਰਦੀ ਸੀ। ਇੰਨੇ ਅਮੀਰ ਹੋਣ ਦੇ ਬਾਵਜੂਦ ਉਸ ਨੂੰ ਕਦੇ ਹੰਕਾਰੀ ਨਹੀਂ ਦੇਖਿਆ ਗਿਆ। ਉਹ ਬਹੁਤ ਹੀ ਨਿਰਮਲ ਅਤੇ ਨਰਮ ਦਿਲ ਦੀ ਔਰਤ ਸੀ। ਇਹੀ ਕਾਰਨ ਸੀ ਕਿ ਮੇਰੀ ਮਾਂ ਨੂੰ ਸਾਰੇ ਸ਼ਹਿਰ ਵਿੱਚ ਆਪਣੇ ਹਸਪਤਾਲ ਵਿੱਚ ਜਾਣ ਲਈ ਲੋਕ ਆਪਣੇ ਆਪ ਨੂੰ ਮਜਬੂਰ ਕਰਦੇ ਸਨ। ਤਾਂ ਜੋ ਵੀ ਉਸ ਨੂੰ ਇੱਕ ਵਾਰ ਮਿਲਦਾ ਤਾਂ ਉਹ ਹਮੇਸ਼ਾ ਮਾਂ ਨੂੰ ਯਾਦ ਕਰਦਾ। ਮੇਰੀ ਮਾਂ ਦਾ 30 ਸਾਲ ਦੀ ਉਮਰ ਵਿੱਚ ਮੇਰੇ ਪਿਤਾ ਨਾਲ ਵਿਆਹ ਹੋਇਆ। ਮੇਰੇ ਪਿਤਾ ਜੀ ਇੱਕ ਗਰੀਬ ਪਰਿਵਾਰ ਦਾ ਲੜਕਾ ਸੀ। ਉਹ ਮਾਂ ਰਹਿਤ ਸਨ। ਉਸ ਦੀ ਮਾਂ ਦੀ ਮੌਤ ਹੋ ਗਈ ਸੀ। ਆਪਣੇ ਪਿਤਾ ਨਾਲ ਰਹਿੰਦਾ ਸੀ। ਉਸ ਦੇ ਪਿਤਾ ਨੂੰ ਕੈਂਸਰ ਸੀ। ਉਹ ਕੈਂਸਰ ਦੀ ਆਖਰੀ ਸਟੇਜ 'ਤੇ ਸਨ। ਮੇਰੇ ਪਿਤਾ ਜੀ ਮੇਰੇ ਦਾਦਾ ਜੀ ਨੂੰ ਹਸਪਤਾਲ ਲੈ ਕੇ ਆਉਂਦੇ ਸਨ। ਮੇਰੀ ਮਾਂ ਉਸ ਦੇ ਪਿਛੋਕੜ ਅਤੇ ਉਸ ਦੀ ਹਾਲਤ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਜਿੱਥੇ ਮੇਰੇ ਪਿਤਾ ਜੀ ਰਹਿੰਦੇ ਸਨ, ਉਹ ਲੋਕ ਚੰਗੇ ਨਹੀਂ ਸਨ। ਉਹ ਉਸ ਨੂੰ ਬਹੁਤ ਤੰਗ ਕਰਦੇ ਸਨ। ਮੇਰੇ ਪਿਤਾ ਦਾ ਇੱਕ ਚਾਚਾ ਸੀ ਜੋ ਉਸ ਨੂੰ ਪੈਸੇ ਲਈ ਬਹੁਤ ਤੰਗ ਕਰਦਾ ਸੀ। ਮਜਬੂਰੀ ਬਸ ਉਸ ਨੇ ਆਪਣੇ ਪਿਤਾ ਨੂੰ ਹੀ ਘਰ ਭੇਜ ਦਿੱਤਾ ਸੀ।
ਅਤੇ ਆਪਣੇ ਪਿਤਾ ਦਾ ਇਲਾਜ ਵੀ ਕਰਵਾ ਰਿਹਾ ਸੀ। ਉਹ ਕੰਮ ਤੇ ਜਾਣ ਦੇ ਵੀ ਯੋਗ ਨਹੀਂ ਸਨ ਅਤੇ ਮੇਰੀ ਮਾਂ ਇਸ ਸਾਰੀ ਸਥਿਤੀ ਨੂੰ ਦੇਖ ਕੇ ਉਹਨਾਂ ਦੀ ਬਹੁਤ ਮਦਦ ਕਰਦੀ ਸੀ ਅਤੇ ਕਹਿੰਦੀ ਸੀ ਕਿ ਤੁਸੀਂ ਲੋਕ ਉੱਥੇ ਚਲੇ ਜਾਓ ਅਤੇ ਕਿਰਾਏ ਤੇ ਮਕਾਨ ਖਰੀਦੋ, ਪਰ ਦਾਦਾ ਨਹੀਂ ਮੰਨਿਆ। ਉਹ ਕਹਿੰਦਾ ਸੀ ਕਿ ਮੇਰਾ ਪਰਿਵਾਰ ਹੈ, ਸਮਾਂ ਆਉਣ ਤੇ ਸਭ ਕੁਝ ਠੀਕ ਹੋ ਜਾਵੇਗਾ। ਪਰ ਦਾਦਾ ਜੀ ਦੀ ਤਬੀਅਤ ਅਚਾਨਕ ਵਿਗੜ ਗਈ। ਪਾਪਾ ਉਸ ਨੂੰ ਮੇਰੀ ਮਾਂ ਦੇ ਹਸਪਤਾਲ ਲੈ ਗਏ ਅਤੇ ਮੇਰੀ ਮਾਂ ਦੇ ਸਾਹਮਣੇ ਹੱਥ ਜੋੜ ਕੇ ਕਹਿਣ ਲੱਗਾ ਕਿ ਮੇਰਾ ਬੇਟਾ ਪੜ੍ਹਿਆ ਲਿਖਿਆ ਹੈ, ਉਸ ਨੂੰ ਸਿਰਫ ਇੱਕ ਸਹਾਰੇ ਦੀ ਲੋੜ ਹੈ। ਜੇਕਰ ਤੁਸੀਂ ਮੇਰੀ ਮਦਦ ਕਰੋਗੇ ਤਾਂ ਵਾਹਿਗੁਰੂ ਤੁਹਾਨੂੰ ਆਪਣੀ ਮਿਹਰ ਹੇਠ ਰੱਖੇਗਾ। ਮੇਰੇ ਦਾਦਾ ਜੀ ਜਾਣਦੇ ਸਨ ਕਿ ਉਹਨਾਂ ਦੇ ਆਖਰੀ ਪਲ ਆ ਰਹੇ ਹਨ ਅਤੇ ਉਹਨਾਂ ਨੂੰ ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਦੀ ਸੱਚਾਈ ਵੀ ਪਤਾ ਸੀ। ਮੇਰੀ ਮਾਂ ਵਾਂਗ ਉਹ ਡਾਕਟਰ ਬਣਨਾ ਚਾਹੁੰਦਾ ਸੀ। ਮੇਰੇ ਪਿਤਾ ਦੀ ਇੱਛਾ ਕੁਝ ਅਜੀਬ ਸੀ। ਮੈਂ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ। ਮੇਰੇ ਪਿਤਾ ਵੀ ਮੇਰੀ ਮਾਂ ਨੂੰ ਇਹੀ ਗੱਲ ਕਹਿੰਦੇ ਸਨ, ਲੱਗਦਾ ਹੈ ਕਿ ਮੇਰਾ ਬੇਟਾ ਫੌਜੀ ਬਣੇਗਾ। ਮੇਰੇ ਪਿਤਾ ਆਪਣੇ ਬੇਟੇ ਨੂੰ ਫੌਜ ਵਿੱਚ ਦੇਖਣਾ ਚਾਹੁੰਦੇ ਸਨ, ਪਰ ਮੇਰੇ ਪਿਤਾ ਦਾ ਸੁਪਨਾ ਹੀ ਰਹਿ ਗਿਆ। ਮੇਰੇ ਜਨਮ ਤੋਂ 12 ਸਾਲ ਬਾਅਦ ਵੀ ਮੇਰਾ ਕੋਈ ਭੈਣ ਭਰਾ ਨਹੀਂ ਸੀ। ਜਦੋਂ ਮੈਂ 13 ਸਾਲਾਂ ਦਾ ਸੀ ਤਾਂ ਮੇਰੇ ਪਿਤਾ ਜੀ ਦੀ ਮੌਤ ਹੋ ਗਈ। ਮੇਰੇ ਪਿਤਾ ਜੀ ਨੂੰ ਵੀ ਕੈਂਸਰ ਸੀ। ਉਸ ਦੀ ਆਖਰੀ ਪੜਾਅ ਤੇ ਪਤਾ ਲੱਗ ਗਿਆ ਸੀ। ਮੇਰੀ ਮਾਂ ਕੁਝ ਨਹੀਂ ਕਰ ਸਕਦੀ ਸੀ, ਉਹ ਸਿਰਫ ਹੱਥ ਮਸਲਦੀ ਰਹਿ ਗਈ। ਅਚਾਨਕ ਉਹ ਇਸ ਦੁਨੀਆ ਤੋਂ ਮੂੰਹ ਫੇਰ ਕੇ ਤੁਰ ਗਿਆ। ਮੈਂ ਆਪਣੇ ਪਿਤਾ ਲਈ ਆਪਣੀ ਜਾਨ ਕੁਰਬਾਨ ਕਰਦਾ ਸੀ। ਪਿਤਾ ਜੀ ਦੇ ਜਾਣ ਤੋਂ ਬਾਅਦ ਮੇਰੀ ਮਾਨਸਿਕ ਹਾਲਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ। ਮੈਂ ਬਹੁਤ ਬਿਮਾਰ ਹੋ ਗਿਆ ਅਤੇ ਮੈਂ ਮਹੀਨਿਆਂ ਲਈ ਹਸਪਤਾਲ ਵਿੱਚ ਭਰਤੀ ਰਿਹਾ। ਮੇਰਾ ਪਿਤਾ ਜੀ ਤੋਂ ਵਿਛੋੜਾ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੇਰੀ ਮਾਂ ਦਾ ਵੀ ਇਹੀ ਹਾਲ ਸੀ, ਪਰ ਉਸ ਨੇ ਮੇਰੇ ਲਈ ਆਪਣੇ ਆਪ ਨੂੰ ਕਾਬੂ ਕਰ ਲਿਆ। ਪਰ ਮੇਰੀ ਹਾਲਤ ਦੇਖ ਕੇ ਉਹ ਬਹੁਤ ਪਰੇਸ਼ਾਨ ਸੀ। ਫਿਰ ਮੇਰੀ ਦਾਦੀ ਨੇ ਮੇਰੀ ਮਾਂ ਨੂੰ ਦੁਬਾਰਾ ਵਿਆਹ ਕਰਨ ਦੀ ਸਲਾਹ ਦਿੱਤੀ, ਪਰ ਉਹ ਦੁਬਾਰਾ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਪਰ ਮੇਰੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ। ਭਾਵੇਂ ਮੇਰੀ ਮਾਂ ਕਰੋੜਪਤੀ ਸੀ, ਉਸ ਦੇ ਬਹੁਤ ਸਾਰੇ ਰਿਸ਼ਤੇ ਸਨ, ਪਰ ਮੇਰੀ ਮਾਂ ਕਿਸੇ ਅਜਿਹੇ ਬੁੱਧੀਮਾਨ ਵਿਅਕਤੀ ਨਾਲ ਵਿਆਹ ਕਰਨਾ ਚਾਹੁੰਦੀ ਸੀ ਮੈਨੂੰ ਪਿਤਾ ਵਰਗਾ ਪਿਆਰ ਦੇ ਸਕੇ ਅਤੇ ਮੇਰੀ ਦੇਖਭਾਲ ਕਰ ਸਕੇ। ਇਹ ਸਭ ਸੋਚ ਕੇ ਮੇਰੀ ਮਾਂ ਇਸ ਫੈਸਲੇ ਤੇ ਪਹੁੰਚ ਗਈ। ਮੇਰੀ ਮਾਂ ਨੂੰ ਵਿਆਹੇ ਜਾਣ ਵਾਲਾ ਉਹ ਆਦਮੀ ਸਾਡੀ ਜਾਣ ਪਹਿਚਾਣ ਵਾਲਿਆਂ ਵਿੱਚੋਂ ਹੀ ਸੀ। ਮੇਰੀ ਮਾਂ ਉਸ ਨੂੰ ਚੰਗੀ ਤਰ੍ਹਾਂ ਜਾਣਦੀ ਅਤੇ ਪਛਾਣਦੀ ਸੀ ਅਤੇ ਮੇਰੀ ਮਾਂ ਦੇ ਨਾਲ-ਨਾਲ ਪੜ੍ਹੇ ਲਿਖੇ ਸਨ, ਪਰ ਉਹ ਵੱਖਰੀ ਜਾਤ ਨਾਲ ਸੰਬੰਧਿਤ ਸੀ। ਉਸ ਨੇ ਪ੍ਰੇਮ ਵਿਵਾਹ ਕਰ ਲਿਆ ਸੀ, ਪਰ ਉਸ ਦੀ ਪਤਨੀ ਹੁਣ ਇਸ ਦੁਨੀਆ 'ਚ ਨਹੀਂ ਰਹੀ। ਉਹ ਆਪਣੀ ਧੀ ਨੂੰ ਜਨਮ ਦਿੰਦੇ ਹੀ ਇਸ ਸੰਸਾਰ ਨੂੰ ਛੱਡ ਗਈ ਸੀ। ਉਹ ਪਿਓ ਧੀ ਇਕੱਲੇ ਹੀ ਰਹਿੰਦੇ ਸਨ। ਇੱਥੇ ਅਸੀਂ ਮਾਂ ਪੁੱਤ ਵੀ ਇਕੱਲੇ ਸੀ। ਅਜਿਹੇ 'ਚ ਮੇਰੀ ਮਾਂ ਨੇ ਫੈਸਲਾ ਕਰ ਲਿਆ ਸੀ ਕਿ ਉਹ ਉਸ ਕੁੜੀ ਨੂੰ ਮਾਂ ਦਾ ਪਿਆਰ ਮਿਲੇਗਾ ਅਤੇ ਮੈਨੂੰ ਪਿਤਾ ਦਾ ਪਿਆਰ ਮਿਲੇਗਾ, ਸਾਡੀ ਜ਼ਿੰਦਗੀ ਬਿਹਤਰ ਹੋਵੇਗੀ। ਤੇ ਉਸ ਨੇ ਇੱਕ ਵਿਆਹੇ ਬੰਦੇ ਨਾਲ ਵਿਆਹ ਕਰਵਾ ਲਿਆ ਕਿ ਉਸ ਆਦਮੀ ਦੀ 12 ਸਾਲ ਦੀ ਧੀ ਵੀ ਸੀ। ਮੇਰੇ ਮਤਰੇਏ ਪਿਤਾ ਅਤੇ ਮਤਰੇਈ ਭੈਣ ਦੋਵੇਂ ਚੰਗੇ ਸਨ। ਮੇਰੇ ਮਤਰੇਏ ਪਿਤਾ ਨੇ ਮੇਰੀ ਪੂਰੀ ਦੇਖਭਾਲ ਕੀਤੀ ਅਤੇ ਮੈਨੂੰ ਪਿਆਰ ਵੀ ਦਿੱਤਾ। ਮੇਰੀ ਛੇਤੀ ਹੀ ਉਸ ਨਾਲ ਦੋਸਤੀ ਹੋ ਗਈ, ਪਰ ਮੈਂ ਆਪਣੇ ਅਸਲੀ ਪਿਤਾ ਨੂੰ ਆਪਣੇ ਦਿਲ ਤੋਂ ਨਹੀਂ ਕੱਢ ਸਕਿਆ। ਸਮਾਂ ਬੀਤ ਰਿਹਾ ਸੀ। ਮਾਂ ਦੀ ਇੱਛਾ ਅਨੁਸਾਰ ਮੈਂ ਡਾਕਟਰੀ ਦੀ ਪੜ੍ਹਾਈ ਪੂਰੀ ਕਰ ਲਈ ਸੀ ਅਤੇ ਨੌਕਰੀ ਵੀ ਸ਼ੁਰੂ ਕਰ ਦਿੱਤੀ ਸੀ। ਦੂਜੇ ਪਾਸੇ ਮੇਰੀ ਭੈਣ ਵੀ ਇਸ ਖੇਤਰ ਵਿੱਚ ਆਉਣਾ ਚਾਹੁੰਦੀ ਸੀ, ਪਰ ਉਹ ਪੜ੍ਹਾਈ ਵਿੱਚ ਬਹੁਤ ਕਮਜ਼ੋਰ ਸੀ। ਮਾਂ ਨੇ ਉਸ ਨੂੰ ਫੈਸ਼ਨ ਡਿਜ਼ਾਈਨਰ ਬਣਨ ਲਈ ਕਿਹਾ। ਇਸ ਤਰ੍ਹਾਂ ਡਾਕਟਰੀ ਦੀ ਪੜ੍ਹਾਈ ਕਰਨਾ ਆਸਾਨ ਨਹੀਂ ਸੀ। ਮੇਰੀ ਮਾਂ ਨੇ ਉਸ ਨੂੰ ਕਿਹਾ ਕਿ ਤੇਰਾ ਲੰਡਨ ਦੇ ਇੱਕ ਕਾਲਜ ਵਿੱਚ ਦਾਖਲਾ ਕਰਵਾ ਦਿੱਤਾ ਹੈ ਅਤੇ ਹਫ਼ਤੇ ਬਾਅਦ ਹੀ ਤੇਰੀ ਫਲਾਈਟ ਹੈ। ਉਸ ਥਾਂ ਬਾਰੇ ਸੁਣ ਕੇ ਉਸ ਦਾ ਚਿਹਰਾ ਉਤੇਜਨਾ ਨਾਲ ਭਰ ਗਿਆ, ਪਰ ਉਹ ਵਿਦੇਸ਼ ਨਹੀਂ ਜਾਣਾ ਚਾਹੁੰਦੀ ਸੀ। ਪਰ ਮੇਰੀ ਮਾਂ ਨੇ ਉਸ ਦੀ ਗੱਲ ਨਹੀਂ ਸੁਣੀ, ਕਿਉਂਕਿ ਮੇਰੀ ਮਾਂ ਉਸ ਨੂੰ ਪੂਰੀ ਤਰ੍ਹਾਂ ਸਫਲ ਇਨਸਾਨ ਦੇਖਣਾ ਚਾਹੁੰਦੀ ਸੀ। ਅੱਜ ਕੱਲ੍ਹ ਉਸ ਦੀ ਇੱਥੇ ਕੁਝ ਗਲਤ ਕੁੜੀਆਂ ਨਾਲ ਦੋਸਤੀ ਹੋ ਗਈ ਸੀ। ਉਸ ਤੋਂ ਬਾਅਦ ਮੈਂ ਸੋਚਿਆ ਕਿ ਆਪਣੀ ਭੈਣ ਨੂੰ ਇਸ ਮਾਹੌਲ ਤੋਂ ਦੂਰ ਰੱਖਣਾ ਬਹੁਤ ਜ਼ਰੂਰੀ ਹੈ। ਮੇਰੇ ਮਤਰੇਏ ਪਿਤਾ ਨੇ ਘਰ ਵਿੱਚ ਇਸ ਬਾਰੇ ਬਹੁਤ ਬਹਿਸ ਕੀਤੀ ਸੀ ਅਤੇ ਇਸ ਤੋਂ ਮਨ੍ਹਾ ਵੀ ਕੀਤਾ ਸੀ। ਉਹ ਆਪਣੀ ਧੀ ਨੂੰ ਵਿਦੇਸ਼ ਨਹੀਂ ਭੇਜਣਾ ਚਾਹੁੰਦਾ ਸੀ। ਮੇਰੀ ਮਾਂ ਨੇ ਮੇਰੇ ਮਤਰੇਏ ਪਿਤਾ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਮੇਰੀ ਮਾਂ ਇਹ ਸਭ ਉਸ ਦੀ ਭਲਾਈ ਲਈ ਕਰ ਰਹੀ ਸੀ, ਤਾਂ ਜੋ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕੇ ਅਤੇ ਆਪਣਾ ਭਵਿੱਖ ਸੰਭਾਲ ਸਕੇ, ਨਹੀਂ ਤਾਂ ਉਸ ਦੀ ਹਾਲਤ ਕਾਰਨ ਉਸ ਨੂੰ ਕਿਤੇ ਵੀ ਨੌਕਰੀ ਨਹੀਂ ਮਿਲ ਸਕਦੀ ਸੀ। ਪਰ ਮੇਰਾ ਮਤਰੇਆ ਪਿਤਾ ਆਪਣੀ ਧੀ ਦੇ ਸਮਰਥਨ ਵਿੱਚ ਬੋਲਦਾ ਸੀ। ਨੌਕਰੀ ਕਰਨ ਦੀ ਕੀ ਲੋੜ ਸੀ? ਇਹ ਸਭ ਉਸ ਦਾ ਹੈ, ਲੋਕ ਉਸ ਨਾਲ ਬੈਠ ਕੇ ਖਾਣਗੇ, ਇਸ ਲਈ ਕੁਝ ਵੀ ਘੱਟ ਨਹੀਂ ਹੋਵੇਗਾ। ਮੇਰੇ ਮਤਰੇਏ ਪਿਤਾ ਦੀ ਗੱਲ ਸੁਣ ਕੇ ਮੇਰੀ ਮਾਂ ਨੂੰ ਬਹੁਤ ਅਫਸੋਸ ਹੋਇਆ, ਪਰ ਉਸ ਨੇ ਬਿਲਕੁਲ ਵੀ ਆਪਣਾ ਮਨ ਨਹੀਂ ਬਦਲਿਆ ਅਤੇ ਆਪਣੀ ਜਾਣ ਪਛਾਣ ਵਾਲੇ ਲੋਕਾਂ ਤੋਂ ਬਹੁਤ ਮਦਦ ਲਈ ਅਤੇ ਮੇਰੀ ਮਤਰੇਈ ਭੈਣ ਨੂੰ ਲੰਡਨ ਭੇਜ ਦਿੱਤਾ, ਤਾਂ ਜੋ ਉਹ ਆਪਣਾ ਕੋਰਸ ਪੂਰਾ ਕਰ ਸਕੇ। ਦਾਦੀ ਨੇ ਮੇਰੀ ਬਹੁਤ ਮਦਦ ਕੀਤੀ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਉਸ 'ਤੇ ਕੰਮ ਕਰੋ। ਮੈਂ ਹਸਪਤਾਲ ਵਿੱਚ ਆਪਣੇ ਬੱਚੇ ਵਾਂਗ ਇਲਾਜ ਕੀਤਾ ਹੈ। ਇਸ 'ਤੇ ਕਦੇ ਵੀ ਕੋਈ ਝਰੀਟ ਨਾ ਆਉਣ ਦਿਓ। ਮੈਂ ਆਸ ਕਰਦਾ ਹਾਂ ਕਿ ਤੁਸੀਂ ਵੀ ਅਜਿਹਾ ਹੀ ਕਰੋਗੇ, ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰੋਗੇ ਅਤੇ ਮੇਰੇ ਭਰੋਸੇ ਦੀ ਵੀ ਰਾਖੀ ਕਰੋਗੇ। ਇਸ ਤੋਂ ਇਲਾਵਾ ਅੱਜ ਤੋਂ ਇਹ ਘਰ ਵੀ ਤੁਹਾਡੇ ਨਾਂ ਹੈ।
ਅਤੇ ਕੁਝ ਜਾਇਦਾਦ ਵੀ, ਜਦੋਂ ਕਿ ਸਾਡਾ ਪਰਿਵਾਰ ਇੱਕ ਭੈਣ ਦੇ ਨਾਂ 'ਤੇ ਰੱਖਿਆ ਗਿਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਨਾਲ ਕੋਈ ਸਮੱਸਿਆ ਨਹੀਂ ਹੋਵੇਗੀ। ਮੈਂ ਮੁਸਕਰਾਇਆ ਅਤੇ ਆਪਣੀ ਮਾਂ ਦਾ ਹੱਥ ਚੁੰਮਿਆ ਅਤੇ ਫਿਰ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਬਹੁਤ ਛੋਟਾ ਹਾਂ, ਮੈਂ ਇਕੱਲੇ ਇੰਨਾ ਕੁਝ ਨਹੀਂ ਸੰਭਾਲ ਸਕਦਾ। ਇਸ ਲਈ ਮਾਂ ਨੇ ਕਿਹਾ, ਮੈਂ ਤੁਹਾਡੇ ਨਾਲ ਹਾਂ। ਮੈਂ ਬਹੁਤ ਖੁਸ਼ ਸੀ। ਖੁਸ਼ੀ ਇਸ ਗੱਲ ਦੀ ਨਹੀਂ ਸੀ ਕਿ ਮੈਨੂੰ ਦੌਲਤ ਮਿਲੀ ਹੈ, ਪਰ ਖੁਸ਼ੀ ਇਸ ਗੱਲ ਦੀ ਸੀ ਕਿ ਮੇਰੀ ਮਾਂ ਨੇ ਮੈਨੂੰ ਇਸ ਦੇ ਯੋਗ ਸਮਝਿਆ, ਮੇਰੇ 'ਤੇ ਭਰੋਸਾ ਕੀਤਾ ਹੈ। ਮੈਂ ਮਾਂ ਨਾਲ ਵਾਅਦਾ ਕੀਤਾ ਕਿ ਮੈਂ ਕਦੇ ਵੀ ਉਸ ਦਾ ਭਰੋਸਾ ਨਹੀਂ ਤੋੜਾਂਗਾ, ਪਰ ਮੇਰੇ ਨਾਲ ਕੀ ਹੋਣ ਵਾਲਾ ਹੈ, ਇਹ ਮੈਨੂੰ ਨਹੀਂ ਪਤਾ ਸੀ। ਜਿਵੇਂ ਹੀ ਮੈਂ ਹਸਪਤਾਲ ਦਾ ਚਾਰਜ ਸੰਭਾਲਿਆ, 2 ਮਹੀਨਿਆਂ ਦੇ ਅੰਦਰ ਅੰਦਰ ਹਸਪਤਾਲ ਵਿੱਚ ਸ਼ਿਕਾਇਤਾਂ ਮਿਲਣ ਲੱਗੀਆਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਮਾਂ ਗੁੱਸੇ ਵਿੱਚ ਮੇਰੇ ਤੋਂ ਅਲੱਗ ਬੈਠੀ ਸੀ। ਲੋਕ ਕਦੇ ਇਸ ਹਸਪਤਾਲ ਵਿੱਚ ਜਾਅਲੀ ਦਵਾਈ ਅਤੇ ਕਦੇ ਮਹਿੰਗੀਆਂ ਫੀਸਾਂ ਦੀਆਂ ਸ਼ਿਕਾਇਤਾਂ ਲੈ ਕੇ ਆਉਂਦੇ ਸਨ, ਜਦਕਿ ਹਸਪਤਾਲ 'ਚ ਅਜਿਹਾ ਕੁਝ ਵੀ ਨਹੀਂ ਸੀ। ਹਸਪਤਾਲ ਦੀ ਕੋਈ ਫੀਸ ਨਹੀਂ ਲੈਤੀ ਜਾਂਦੀ ਸੀ। ਮੈਂ ਆਪਣੀ ਮਾਂ ਵਾਂਗ ਮੁਫਤ ਹਸਪਤਾਲ ਚਲਾ ਰਿਹਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਕੀ ਹੋ ਰਿਹਾ ਸੀ। ਕਈ ਕੋਸ਼ਿਸ਼ਾਂ ਦੇ ਬਾਵਜੂਦ ਇੱਕ ਵੀ ਸੁਰਾਗ ਨਹੀਂ ਮਿਲ ਸਕਿਆ। ਇਸੇ ਦੌਰਾਨ ਮਾਂ ਨੂੰ ਅਟੈਕ ਹੋ ਗਿਆ ਅਤੇ ਉਹ ਮੇਰੇ ਤੋਂ ਨਾਰਾਜ਼ ਹੋ ਕੇ ਇਸ ਦੁਨੀਆ ਤੋਂ ਚਲੀ ਗਈ, ਜਿੱਥੇ ਮੈਂ ਉਸ ਨੂੰ ਕਦੇ ਵਾਪਸ ਨਹੀਂ ਲਿਆ ਸਕਦਾ ਸੀ। ਮੇਰੀ ਮਾਂ ਦੀ ਮੌਤ ਤੋਂ ਬਾਅਦ ਮੈਂ ਬਹੁਤ ਇਕੱਲਾ ਹੋ ਗਿਆ ਅਤੇ ਮੇਰੀ ਮਤਰੇਈ ਭੈਣ ਨੇ ਮੇਰੀ ਦੇਖਭਾਲ ਕੀਤੀ। ਉਹ ਮੇਰੇ ਚਚੇਰੇ ਭਰਾ ਨੂੰ ਵੀ ਆਪਣੇ ਨਾਲ ਰੱਖਦੀ ਸੀ। ਮੇਰੀ ਹਾਲਤ ਦੇਖ ਕੇ ਮੇਰੀ ਮਤਰੇਈ ਭੈਣ ਨੇ ਕਿਹਾ, ਤੂੰ ਹੁਣ ਹਸਪਤਾਲ ਨਹੀਂ ਜਾਵੇਂਗਾ ਕਿਉਂਕਿ ਉੱਥੇ ਹਾਲਾਤ ਠੀਕ ਨਹੀਂ ਹਨ। ਜੇ ਮੈਂ ਹਸਪਤਾਲ ਗਿਆ ਤਾਂ ਮੈਂ ਫਿਰ ਬਿਮਾਰ ਹੋ ਜਾਵਾਂਗਾ। ਉਹ ਤਾਂ ਠੀਕ ਸੀ, ਪਰ ਮੈਂ ਘਰ ਵੀ ਨਹੀਂ ਬੈਠ ਸਕਦਾ ਸੀ। ਫਿਰ ਮੇਰੇ ਚਚੇਰੇ ਭਰਾ ਨੇ ਮੈਨੂੰ ਕਿਹਾ ਕਿ ਜੇ ਮੈਂ ਕੁਝ ਦਿਨ ਘਰ ਰਹਾਂਗਾ ਤਾਂ ਉਹ ਮੇਰੀ ਜਗ੍ਹਾ ਹਸਪਤਾਲ ਦੀ ਦੇਖਭਾਲ ਕਰੇਗਾ। ਮੈਂ ਉਸ ਦੀ ਹਮਦਰਦੀ ਨੂੰ ਸਮਝ ਕੇ ਉਸ ਦੀ ਗੱਲ ਮੰਨ ਲਈ, ਪਰ ਉਸ ਦੇ ਧੋਖੇ ਨੂੰ ਨਹੀਂ ਸਮਝ ਸਕਿਆ ਅਤੇ ਉਸ ਦੀ ਗੱਲ ਮੰਨ ਲਈ। ਮੈਨੂੰ ਨਹੀਂ ਪਤਾ ਸੀ ਕਿ ਉਹ ਹਸਪਤਾਲ ਜਾ ਕੇ ਕੀ ਕਰ ਰਿਹਾ ਸੀ। ਜਦੋਂ ਮੇਰੀ ਸਿਹਤ ਵਿੱਚ ਥੋੜ੍ਹਾ ਸੁਧਾਰ ਹੋਇਆ, ਮੈਂ ਦੁਬਾਰਾ ਹਸਪਤਾਲ ਜਾਣ ਦਾ ਫੈਸਲਾ ਕੀਤਾ, ਪਰ ਮੇਰੇ ਮਤਰੇਏ ਪਿਤਾ ਅਤੇ ਮੇਰੀ ਮਤਰੇਈ ਭੈਣ ਨੇ ਮੈਨੂੰ ਰੋਕ ਦਿੱਤਾ। ਮੈਂ ਉਸ ਦੀ ਚਿੰਤਾ ਬਾਰੇ ਸੋਚਦਿਆਂ ਫਿਰ ਰੁਕ ਗਿਆ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹ ਹਮਦਰਦੀ ਦੀ ਆੜ ਵਿੱਚ ਮੇਰੇ ਨਾਲ ਕਿਹੜੀ ਖੇਡ ਖੇਡ ਰਿਹਾ ਸੀ। ਇਸ ਤੋਂ ਬਾਅਦ ਜਦੋਂ ਵੀ ਮੈਂ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੋਵੇਂ ਮੈਨੂੰ ਰੋਕਦੇ ਸਨ। ਹੁਣ ਮੈਨੂੰ ਮਹਿਸੂਸ ਹੋਇਆ ਕਿ ਕੁਝ ਗਲਤ ਸੀ। ਨਾਲੇ ਹਸਪਤਾਲ ਤੋਂ ਆ ਰਹੀ ਸੀਨੀਅਰ ਡਾਕਟਰ ਦੀ ਨਾਲੇ ਹਸਪਤਾਲ ਤੋਂ ਆ ਰਹੀ ਸੀਨੀਅਰ ਡਾਕਟਰ ਦੀ ਕਾਰ ਨੇ ਮੇਰਾ ਸ਼ੱਕ ਹੋਰ ਵਧਾ ਦਿੱਤਾ। ਇਸ ਲਈ ਇੱਕ ਦਿਨ ਮੈਂ ਨੀਂਦ ਦਾ ਬਹਾਨਾ ਬਣਾ ਕੇ ਕਿਸੇ ਨੂੰ ਹਸਪਤਾਲ ਜਾਣ ਲਈ ਕਹੇ ਬਿਨਾਂ ਘਰ ਛੱਡ ਦਿੱਤਾ। ਪਰ ਜਿਵੇਂ ਹੀ ਮੈਂ ਹਸਪਤਾਲ ਪਹੁੰਚਿਆ ਅਤੇ ਇਸ ਦੀ ਇਮਾਰਤ ਦੇ ਸਾਹਮਣੇ ਰੁਕਿਆ ਤਾਂ ਇਮਾਰਤ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਜਿਸ ਹਸਪਤਾਲ 'ਤੇ ਮੇਰੀ ਮਾਂ ਦਾ ਨਾਮ ਸੀ, ਹੁਣ ਉਸ 'ਤੇ ਮੇਰੀ ਮਤਰੇਈ ਭੈਣ ਦਾ ਨਾਂ ਲਿਖਿਆ ਹੋਇਆ ਸੀ। ਮੇਰੀ ਮਾਂ ਦੀ ਫੋਟੋ ਹਟਾ ਦਿੱਤੀ ਗਈ ਸੀ ਅਤੇ ਉੱਥੇ ਮੇਰੇ ਮਤਰੇਏ ਪਿਤਾ ਦੀ ਫੋਟੋ ਲਗਾ ਦਿੱਤੀ ਗਈ ਸੀ। ਇਸ ਤਰ੍ਹਾਂ ਹਸਪਤਾਲ ਦੇ ਅੰਦਰ ਦਾ ਸਾਰਾ ਪ੍ਰਬੰਧ ਵੀ ਬਦਲ ਦਿੱਤਾ ਗਿਆ ਸੀ। ਮਹਿੰਗੀਆਂ ਦਵਾਈਆਂ, ਮਹਿੰਗੇ ਇਲਾਜ, ਹੋਰ ਫੀਸਾਂ ਵੀ ਅਸਮਾਨੀ ਚੜ੍ਹ ਗਈਆਂ। ਚੈੱਕ ਕਰਨ ਦੀ ਫੀਸ ਵੀ ਹਜ਼ਾਰਾਂ ਤੋਂ ਸ਼ੁਰੂ ਹੋ ਰਹੀ ਸੀ। ਇਹ ਸਭ ਦੇਖ ਕੇ ਮੈਨੂੰ ਚੱਕਰ ਆਉਣ ਲੱਗਾ। ਮੈਂ ਝੱਟ ਰਿਸੈਪਸ਼ਨ 'ਤੇ ਆਪਣੀ ਭੈਣ ਦਾ ਪਤਾ ਪੁੱਛਿਆ, ਆਪਣੇ ਕਮਰੇ ਵੱਲ ਤੁਰ ਪਿਆ। ਮੇਰਾ ਇਰਾਦਾ ਸਿਰਫ ਉਸ ਨਾਲ ਗੱਲ ਕਰਨ ਦਾ ਸੀ। ਮੈਂ ਹਜੇ ਉਸ ਦੇ ਦਰਵਾਜ਼ੇ 'ਤੇ ਪਹੁੰਚਿਆ ਹੀ ਸੀ ਕਿ ਅੰਦਰੋਂ ਆ ਰਹੀਆਂ ਆਵਾਜ਼ਾਂ ਨੇ ਮੈਨੂੰ ਰੋਕ ਲਿਆ। ਮੇਰਾ ਸਾਰਾ ਸਰੀਰ ਹਿੱਲ ਗਿਆ ਸੀ। ਮੇਰੀ ਮਾਂ ਨੇ ਮੈਨੂੰ ਹਸਪਤਾਲ ਤਬਦੀਲ ਕੀਤਾ, ਪਰ ਉਸ ਦਾ ਸੁਪਨਾ ਚਕਨਾਚੂਰ ਹੋ ਗਿਆ ਸੀ। ਉਸ ਨੇ ਸੋਚਿਆ ਕਿ ਮੇਰੀ ਮਾਂ ਤੋਂ ਬਾਅਦ ਸਭ ਕੁਝ ਉਸ ਦਾ ਹੋ ਜਾਵੇਗਾ ਅਤੇ ਉਹ ਆਪਣੀ ਇੱਛਾ ਅਨੁਸਾਰ ਇਸ ਨੂੰ ਸੰਭਾਲ ਲਵੇਗੀ। ਪਰ ਇਹ ਖ਼ਬਰ ਸੁਣਦਿਆਂ ਹੀ ਅਗਲੇ ਹੀ ਦਿਨ ਲੰਡਨ ਤੋਂ ਵਾਪਸ ਆ ਗਈ ਅਤੇ ਹਸਪਤਾਲ ਵਿੱਚ ਗੁਪਤ ਤੌਰ 'ਤੇ ਨਾਜਾਇਜ਼ ਕੰਮ ਕਰਨੇ ਸ਼ੁਰੂ ਕਰ ਦਿੱਤੇ। ਉਸ ਦਾ ਵਿਦੇਸ਼ ਜਾਣਾ ਮੈਨੂੰ ਅਤੇ ਮੇਰੀ ਮਾਂ ਨੂੰ ਜਲੀਲ ਕਰਨਾ ਸੀ, ਤਾਂ ਜੋ ਮੇਰੀ ਭੈਣ ਮੇਰੇ ਤੋਂ ਹਸਪਤਾਲ ਲੈ ਸਕੇ। ਇਸ ਵਿੱਚ ਕਾਫੀ ਹੱਦ ਤੱਕ ਕਾਮਯਾਬ ਵੀ ਰਹੀ, ਪਰ ਸਹੀ ਸਮੇਂ 'ਤੇ ਮੇਰੀ ਮਾਂ ਨੂੰ ਉਸ ਦੀ ਅਸਲੀਅਤ ਦਾ ਪਤਾ ਲੱਗ ਗਿਆ ਸੀ। ਉਸ ਨੇ ਮੇਰੀ ਮਾਂ ਦਾ ਕਤਲ ਕਰ ਦਿੱਤਾ ਸੀ। ਉਸ ਦਿਨ ਹਸਪਤਾਲ ਵਿੱਚ ਉਹ ਮੈਨੂੰ ਵੀ ਮਾਰਨਾ ਚਾਹੁੰਦੀ ਸੀ, ਪਰ ਜਦੋਂ ਉਸ ਨੂੰ ਮੇਰੀ ਅਸਲੀਅਤ ਦਾ ਪਤਾ ਲੱਗਾ ਤਾਂ ਉਹ ਮੈਨੂੰ ਜਿੰਦਾ ਰੱਖਣ ਲਈ ਮਜਬੂਰ ਹੋ ਗਈ, ਕਿਉਂਕਿ ਉਸ ਦਿਨ ਮੈਂ ਉਸ ਦੇ ਕਮਰੇ ਦੇ ਬਾਹਰ ਖੜ੍ਹੇ ਹੋ ਕੇ ਸੁਣਿਆ ਸੀ। ਮੇਰੀ ਮਾਂ ਨੇ ਆਪਣੇ ਨਾਂ ਕੀਤੇ ਹੋਏ ਕਾਰੋਬਾਰ ਅਤੇ ਜਾਇਦਾਦ ਦੇ ਹਿੱਸੇ ਦੀ ਸੱਚਾਈ ਜਾਣਨ ਤੋਂ ਬਾਅਦ ਆਪਣੀ ਵਸੀਅਤ ਬਦਲ ਕੇ ਮੇਰੇ ਨਾਂ ਕਰ ਦਿੱਤੀ ਅਤੇ ਫਿਰ ਮੈਂ ਉਸੇ ਸਮੇਂ ਵੱਡੇ ਵਕੀਲ ਨੂੰ ਆਪਣੀ ਵਸੀਅਤ ਲਿਖਣ ਲਈ ਮੈਸੇਜ ਵੀ ਕੀਤਾ ਅਤੇ ਜੇ ਮੇਰੀ ਮੌਤ ਹੋ ਜਾਵੇ ਤਾਂ ਮੇਰੀ ਸਾਰੀ ਜਾਇਦਾਦ ਸਰਕਾਰੀ ਹਸਪਤਾਲ ਚਲੀ ਜਾਵੇ। ਮੇਰੇ ਦੌਰੇ ਕਾਰਨ ਮੇਰੀ ਮਤਰੇਈ ਭੈਣ ਨੇ ਮੈਨੂੰ ਜਿਉਂਦੀ ਲਾਸ਼ ਬਣਾ ਕੇ ਰੱਖਿਆ ਸੀ ਅਤੇ ਉਹ ਮੈਨੂੰ ਬਿਮਾਰੀ ਦਾ ਨਾਮ ਦੇ ਕੇ ਆਪਣੀਆਂ ਇੱਛਾਵਾਂ ਪੂਰੀਆਂ ਕਰਦੇ ਰਹੇ। ਮੈਨੂੰ ਹੋਸ਼ ਆਉਂਦਾ ਦੇਖ ਉਹ ਹੇਠਾਂ ਬੈਠ ਗਈ ਅਤੇ ਡਰ ਕੇ ਭੱਜਣ ਲੱਗੀ। ਹਸਪਤਾਲ ਨੂੰ ਪੂਰੇ ਮਹੀਨੇ ਲਈ ਸੀਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੈਂ ਪੂਰਾ ਹਸਪਤਾਲ ਦੁਬਾਰਾ ਖੋਲ੍ਹਿਆ। ਇਹ ਮੇਰੀ ਮਾਂ ਦੇ ਹਸਪਤਾਲ ਵਾਂਗ ਦੁਬਾਰਾ ਬਣਾਇਆ ਗਿਆ, ਬਿਲਕੁਲ ਉਸੇ ਤਰ੍ਹਾਂ ਜਿਵੇਂ ਮੇਰੀ ਮਾਂ ਚਾਹੁੰਦੀ ਸੀ। ਹੁਣ ਉਸ ਘਟਨਾ ਨੂੰ 7 ਸਾਲ ਬੀਤ ਚੁੱਕੇ ਸਨ। ਮੇਰੀ ਭੈਣ ਅਜੇ ਵੀ ਜੇਲ੍ਹ ਵਿੱਚ ਹੈ, ਜਦੋਂ ਕਿ ਮੇਰੇ ਮਤਰੇਏ ਪਿਤਾ ਖੁਦ ਘਰੋਂ ਕਿਸੇ ਅਣਪਛਾਤੀ ਥਾਂ ਤੇ ਫਰਾਰ ਹੈ। ਮੇਰੇ ਹਸਪਤਾਲ ਵਿੱਚ ਹਰ ਰੋਜ਼ ਸੈਂਕੜੋਂ ਮਰੀਜ਼ ਮੁਫਤ ਇਲਾਜ ਲਈ ਆਉਂਦੇ ਹਨ ਅਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮੁਫਤ ਮਿਲਦੀਆਂ ਹਨ। ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦੇ ਬਟਨ ਤੇ ਕਲਿੱਕ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ।